ਆਪਣਾ ਵਾਸਤੇ ਕੁਝ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ। ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਕੀ ਕਰਨਾ ਚਾਹੁੰਦੇ ਤੁਸੀਂ?
ਜੀ, ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ। ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ। ਹਾਂਜੀ, ਮੈਂ ਫੈਕਟਰੀ ਵਗੈਰਾ।
ਇਹਨਾਂ ਨੂੰ ਕਰਾ ਦਿਓ।
ਹੰਡਰਡ ਪਰਸੈਂਟ। ਪਿੰਡ ਕਿਹੜਾ?
ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ ਹਾਂ।
ਟ੍ਰੇਨਿੰਗ ਆਉਂਦੀ ਹੈ ਤੁਹਾਨੂੰ? ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ?
ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ ਸਾਰਾ।
ਪਿੰਡ ਕਿਹੜਾ ਤੁਹਾਡਾ?
ਜੀ, ਮੇਰਾ ਮੱਖੂ।
ਆਫਿਸ ਹੈਗਾ ਮੱਖੂ।
ਜੀ, ਮੱਖੂ।
ਉੱਥੇ ਵੈਕੈਂਸੀਜ਼ ਹੈਗੀਆਂ।
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਣਾ।
ਹਾਂ ਸਰ, ਸਰ Number ਲੈ ਕੇ।
Thank you. Thank you sir. ਆਪਣਾ ਵਾਸਤੇ ਕੁਝ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ। ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਕੀ ਕਰਨਾ ਚਾਹੁੰਦੇ ਤੁਸੀਂ?
ਜੀ, ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ। ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ। ਹਾਂਜੀ, ਮੈਂ ਫੈਕਟਰੀ ਵਗੈਰਾ।
ਇਹਨਾਂ ਨੂੰ ਕਰਾ ਦਿਓ।
ਹੰਡਰਡ ਪਰਸੈਂਟ। ਪਿੰਡ ਕਿਹੜਾ?
ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ ਹਾਂ।
ਟ੍ਰੇਨਿੰਗ ਆਉਂਦੀ ਹੈ ਤੁਹਾਨੂੰ? ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ?
ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ ਸਾਰਾ।
ਪਿੰਡ ਕਿਹੜਾ ਤੁਹਾਡਾ?
ਜੀ, ਮੇਰਾ ਮੱਖੂ।
ਆਫਿਸ ਹੈਗਾ ਮੱਖੂ।
ਜੀ, ਮੱਖੂ।
ਉੱਥੇ ਵੈਕੈਂਸੀਜ਼ ਹੈਗੀਆਂ।
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਣਾ।
ਹਾਂ ਸਰ, ਸਰ Number ਲੈ ਕੇ।
Thank you. Thank you sir. ਆਪਣਾ ਵਾਸਤੇ ਕੁਝ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ। ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਕੀ ਕਰਨਾ ਚਾਹੁੰਦੇ ਤੁਸੀਂ?
ਜੀ, ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ। ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ। ਹਾਂਜੀ, ਮੈਂ ਫੈਕਟਰੀ ਵਗੈਰਾ।
ਇਹਨਾਂ ਨੂੰ ਕਰਾ ਦਿਓ।
ਹੰਡਰਡ ਪਰਸੈਂਟ। ਪਿੰਡ ਕਿਹੜਾ?
ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ ਹਾਂ।
ਟ੍ਰੇਨਿੰਗ ਆਉਂਦੀ ਹੈ ਤੁਹਾਨੂੰ? ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ?
ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ ਸਾਰਾ।
ਪਿੰਡ ਕਿਹੜਾ ਤੁਹਾਡਾ?
ਜੀ, ਮੇਰਾ ਮੱਖੂ।
ਆਫਿਸ ਹੈਗਾ ਮੱਖੂ।
ਜੀ, ਮੱਖੂ।
ਉੱਥੇ ਵੈਕੈਂਸੀਜ਼ ਹੈਗੀਆਂ।
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਣਾ।
ਹਾਂ ਸਰ, ਸਰ Number ਲੈ ਕੇ।
Thank you. Thank you sir.